ਹਾਂਜੀ ਦੋਸਤੋ, ਅੱਗੇ ਕੀ ਹੁੰਦਾ ਏ ਕਿ daanapaani ਦੇ ਵਿੱਚ ਕਿ ਦੇਵ ਸਾਰੀ ਖੋਜ ਕਰਨ ਵਾਸਤੇ ਚਲਾ ਜਾਂਦਾ ਹੈ ਕਿ ਦੇਵ ਦਾ ਐਕਸੀਡੈਂਟ ਹੋਇਆ ਜਾਂ ਨਹੀਂ। ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿੱਥੋਂ ਤੱਕ ਗੱਲ ਪਹੁੰਚ ਗਈ, ਉਹਨਾਂ ਨੂੰ ਕੀ ਕੀ ਸਬੂਤ ਮਿਲ ਗਏ ਨੇ। ਉਸ ਨੇ ਪਹਿਲਾਂ ਤਾਂ ਜਦੋਂ ਸੁਬਾਹ ਦਾ ਦ੍ਰਿਸ਼ ਹੁੰਦਾ ਹੈ ਤੇ ਉਹਨਾਂ ਦਾ ਬੇਟਾ ਅੰਦਰੋਂ ਉੱਠਦਾ ਹੈ ਤੇ ਬਾਹਰ ਆਪਦੀ ਦਾਦੀ ਕੋਲ ਆਉਂਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਮੈਨੂੰ ਚੌਲ ਖਾਣੇ ਆ, ਚੌਲ ਖਾਣੇ ਆ ਜਾਂ ਮੈਗੀ ਖਾਣੀ ਹੈ, ਇਸ ਤਰ੍ਹਾਂ ਕਰਕੇ ਜਿੱਦ ਕਰਦਾ ਤੇ ਉਹ ਉਸ ਨੂੰ ਨਹੀਂ ਦਿੰਦੀ ਕਿਉਂਕਿ ਉਸ ਦਾ ਗਲਾ ਖਰਾਬ ਹੁੰਦਾ ਤੇ ਉਹ ਕਹਿੰਦੀ ਹੋਰ ਹੋ ਜਾਏਗਾ। ਤੇ ਅੱਗੋਂ ਪੋਤਰਾ ਉਸ ਦੇ ਨਾਲ ਹੋਰ ਹੀ ਗੱਲਾਂ ਕਰਨ ਲੈ ਲੱਗ ਪੈਂਦਾ ਹੈ ਕਿ ਮੈਂ ਤੇਰਾ ਅਸਲੀ ਪੋਤਰਾ ਨਹੀਂ ਹੈ ਨਾ, ਤਾਂ ਕਰਕੇ ਹੀ। ਪਰ ਉਹ ਕਹਿੰਦੀ ਹੈ ਕਿ ਨਹੀਂ, ਤੂੰ ਮੇਰਾ ਅਸਲੀ ਪੋਤਰਾ ਹੀ ਹੈ। ਫਿਰ ਉੱਥੇ ਮਿੰਦੋ ਆ ਜਾਂਦੀ ਹੈ ਤੇ ਜਦੋਂ ਮਿੰਦੋ ਆਣ ਕੇ ਉਸ ਨੂੰ ਦਬਕਾ ਲਾਉਂਦੀ ਹੈ ਤੇ ਸਮਝਾਉਂਦੀ ਹੈ ਤੇ ਫਿਰ ਉਹ ਸਮਝ ਜਾਂਦਾ ਹੈ ਤੇ ਉਸ ਨੂੰ ਪੜ੍ਹਨ ਦੇ ਵਾਸਤੇ ਕਹਿੰਦੀ ਹੈ ਤੇ ਕਹਿੰਦੀ ਹੈ ਕਿ ਜੇਕਰ ਤੂੰ ਨਾ ਪੜ੍ਹਿਆ ਤਾਂ ਤੈਨੂੰ ਅਸੀਂ ਤੇਰੇ ਪਾਪਾ ਨੂੰ ਦੱਸ ਦਾਂਗੀ। ਤੇ ਉਹ ਕਹਿੰਦਾ ਹੈ ਕਿ ਮੇਰੇ ਪਾਪਾ ਨੂੰ ਨਾ ਦੱਸਿਆ ਜੇ ਤੇ ਪਰ ਮੈਂ ਪੜ੍ਹਨ ਲੱਗ ਪੈਂਦਾ ਹਾਂ। ਇੱਥੇ ਇਹ ਗੱਲ ਖਤਮ ਹੁੰਦੀ ਹੈ ਤੇ ਦੂਸਰੇ ਪਾਸੇ ਮਿੰਦੋ ਫਿਰ ਪੁੱਛਣ ਲੱਗ ਜਾਂਦੀ ਹੈ ਕਿ ਦੇਵ ਕਿੱਥੇ ਗਿਆ ਹੈ। ਫਿਰ ਉਹ ਦੱਸਦੀ ਹੈ ਕਿ ਦੇਵ ਅੱਜ ਕੰਮ ਤੇ ਨਹੀਂ ਗਿਆ, ਉਹ ਅੱਜ ਹੋਰ ਕਿਸੇ ਕੰਮ ਤੇ ਗਿਆ। ਉਹ ਕਹਿੰਦੀ ਨਹੀਂ, ਕੰਮ ਤੇ ਹੀ ਗਿਆ ਨਾ, ਹੋਰ ਕਿੱਥੇ ਜਾਣਾ। ਉਹ ਕਹਿੰਦੀ ਕਿਤੇ ਘਰ ਨਾ ਗਿਆ ਚਲਿਆ। ਉਹ ਕਹਿੰਦੀ ਨਹੀਂ, ਘਰ ਨਹੀਂ ਜਾਂਦਾ। ਮਿੰਦੋ ਅੱਗੋਂ ਇਸ ਤਰ੍ਹਾਂ ਕਹਿੰਦੀ ਹੈ। ਜਦੋਂ ਉਹ ਇਸ ਤਰ੍ਹਾਂ ਕਹਿੰਦੀ ਹੈ ਤੇ ਫਿਰ ਉਹ ਗੱਲ ਕਹਿੰਦੀ ਹੈ ਕਿ ਉਹ ਕਿਸੇ ਕੰਮ ਗਿਆ ਹੋਣਾ ਹੈ, ਚੱਲ ਆਏਗਾ ਤਾਂ ਪੁੱਛ ਲਵਾਂਗੇ। ਉਹ ਕਹਿੰਦੀ ਤੂੰ ਹੀ ਪੁੱਛੀਂ। ਉੱਧਰ ਹੁਣ ਆਪਾਂ ਅਮਰ ਦੇ ਘਰ ਜਾਂਦੇ ਹਾਂ ਤੇ ਉਹ ਮਾਵਾਂ ਧੀਆਂ ਗੱਲਾਂ ਕਰ ਰਹੀਆਂ ਹੁੰਦੀਆਂ ਨੇ ਕਿ ਮਨਪ੍ਰੀਤ ਦੇ ਜਿਹੜੇ ਘਰ ਵਾਲੇ ਨੇ, ਗੁਰਚਰਨ ਨੇ ਜੋ ਵੀ ਕਿਹਾ ਹੈ ਬਿਲਕੁਲ ਸਹੀ ਕਿਹਾ ਹੈ ਤੇ ਪਤਾ ਨਹੀਂ ਮਨਪ੍ਰੀਤ ਨੂੰ ਲੱਗੀ ਏ ਜਾਂ ਨਹੀਂ ਲੱਗੀ। ਇਹ ਦੋਵੇਂ ਆਪਸ ਦੇ ਵਿੱਚ ਉਹਨਾਂ ਦੀਆਂ ਗੱਲਾਂ ਕਰ ਰਹੀਆਂ ਹੁੰਦੀਆਂ ਨੇ ਤੇ ਉਸ ਦੀ ਮਾਂ ਸਮਝਾਉਂਦੀ ਹੈ ਕਿ ਜਦੋਂ ਘੜਾ ਭਰ ਜਾਵੇ ਤਾਂ ਇੱਕ ਦਿਨ ਜ਼ਰੂਰ ਫੁੱਟਦਾ ਹੀ ਹੈ। ਇਸੇ ਤਰ੍ਹਾਂ ਇਹ ਗੱਲਾਂ ਕਰ ਰਹੀਆਂ ਹੁੰਦੀਆਂ ਨੇ ਤੇ ਉੱਧਰ ਅਮਰ ਆ ਜਾਂਦਾ ਏ। ਅਮਰ ਜਦੋਂ ਆਉਂਦਾ ਏ ਤੇ ਉਹ ਆਪਣੀ ਮਾਂ ਦੇ ਨਾਲ ਗੱਲ, ਕਿਸੇ ਨਾਲ ਫੋਨ ਤੇ ਗੱਲਾਂ ਕਰਦਾ ਆਉਂਦਾ ਹੈ ਤੇ ਕਹਿੰਦਾ ਹੈ ਕਿ ਹਾਂ ਕਿ ਇਸ ਤਰ੍ਹਾਂ ਮੈਨੂੰ ਪੈਸੇ ਦੇ ਦਿਓ, ਮੈਨੂੰ ਲੋੜ ਹੈ ਤੇ ਮੈਂ ਪੈਸੇ ਜਾ ਕੇ ਦੇ ਕੇ ਆਪਦੀ ਫਿਕਰ ਮੁਕਾਵਾਂ। ਤੇ ਪਰ ਉਹ ਕਹਿੰਦੀ ਹੈ ਕਿ ਨਹੀਂ, ਫਿਕਰ ਆਪਾਂ ਬਾਅਦ ਚ ਮੁਕਾਵਾਂਗੇ, ਪਹਿਲਾਂ ਮੈਂ ਦੇਵ ਨਾਲ ਗੱਲ ਕਰਾਂਗੀ। ਉਹ ਕਹਿੰਦਾ ਹੈ ਕਿ ਹੁਣ ਗੱਲ ਕਰਨ ਦਾ ਕੀ ਫਾਇਦਾ, ਜਦੋਂ ਮੈਂ ਆਪਦਾ ਜਿਹੜੀ ਥਾਂ ਸੀ ਉਹ ਵੇਚ ਹੀ ਦਿੱਤੀ ਹੈ, ਹੁਣ ਕੀ ਫਾਇਦਾ ਗੱਲ ਕਰਨ ਦਾ। ਫਿਰ ਇਸ ਤਰ੍ਹਾਂ ਉਹ ਸਭ ਕਹਿੰਦੀ ਹੈ ਕਿ ਤੂੰ ਵੇਚਣ ਤੋਂ ਪਹਿਲਾਂ ਦੱਸਣਾ ਸੀ, ਜੇ ਤੇਰੇ ਕੋਲ ਪੈਸੇ ਨਹੀਂ ਸੀ ਤੇ ਦੇਵ ਕੋਲ ਤਾਂ ਹੈਗੇ ਹੀ ਸੀ, ਉਹ ਇਹ ਜ਼ਮੀਨ ਖਰੀਦ ਲੈਂਦਾ ਤੇ ਆਪਣੀ ਜ਼ਮੀਨ ਵੀ ਘਰੇ ਰਹਿ ਜਾਣੀ ਸੀ ਤੇ ਤੁਹਾਡੀ ਪੈਸਿਆਂ ਦੀ ਲੋੜ ਵੀ ਪੂਰੀ ਹੋ ਜਾਣੀ ਸੀ। ਤੇ ਉਹ ਕਹਿੰਦਾ ਕਿ ਇਹ ਗੱਲ ਪਹਿਲਾਂ ਨਹੀਂ ਮੈਂ ਸੋਚ ਸੋਚੀ ਕਿਉਂਕਿ ਮੇਰੀਆਂ ਸਾਰੇ ਯਾਰਾਂ ਦੋਸਤਾਂ ਨੇ ਮੇਰੇ ਤੇ ਅੱਖਾਂ ਤੇ ਘੱਟਾ ਪਾਈ ਰੱਖਿਆ ਇਸ ਤਰ੍ਹਾਂ ਕਰਕੇ ਹੁਣ ਪਰ ਕੁਝ ਵੀ ਨਹੀਂ ਹੋ ਸਕਦਾ ਕਿਉਂਕਿ ਬਿਆਨਾ ਹੋ ਚੁੱਕਿਆ ਹੈ ਤੇ ਮੈਂ ਇੱਕ ਲੱਖ ਦਾ ਦੋ ਇੱਕ ਕਰੋੜ ਦਾ ਦੋ ਕਰੋੜ ਕਿਸ ਤਰ੍ਹਾਂ ਮੋੜਾਂਗਾ। ਇਸ ਤਰ੍ਹਾਂ ਕਰਦੇ ਹੋਏ ਉਹ ਗੱਲਾਂ ਤੇ ਉਸ ਦੀ ਮਾਂ ਕਹਿੰਦੀ ਹੈ ਕਿ ਤੂੰ ਇੱਕ ਵਾਰ ਉਸ ਦੇ ਨਾਲ ਗੱਲ ਤਾਂ ਕਰਕੇ ਦੇਖ ਕਿ ਸ਼ਾਇਦ ਉਹ ਮੰਨ ਹੀ ਜਾਵੇ, ਤੂੰ ਵਿੱਚ ਦਲਾਲ ਨੂੰ ਨਾ ਕਰ, ਸਿੱਧੀ ਹੀ ਉਸ ਨਾਲ ਗੱਲਬਾਤ ਕਰ ਲੈ। ਉਹ ਕਹਿੰਦਾ ਹੈ ਕਿ ਚੱਲ ਠੀਕ ਹੈ, ਮੈਂ ਗੱਲ ਕਰਦਾ ਹਾਂ। ਉਸ ਦੀ ਮਾਂ ਦੇ ਕਾਫੀ ਜ਼ੋਰ ਪਾਉਣ ਤੋਂ ਬਾਅਦ ਉਹ ਫੋਨ ਲਾਉਂਦਾ ਹੈ ਉਸ ਨੂੰ ਤੇ ਜਦੋਂ ਫੋਨ ਲਾਉਂਦਾ ਤੇ ਉਸ ਨੂੰ ਬੇਨਤੀ ਕਰਦਾ ਹੈ ਕਿ ਮੈਂ, ਉਹ ਸੋਚਦਾ ਹੈ ਕਿਤੇ ਪੇਮੈਂਟ ਵਾਸਤੇ ਫੋਨ ਕਰਦਾ ਹੈ ਤੇ ਉਹ ਕਹਿੰਦਾ ਕਿ ਮੈਂ ਦਸ ਦਿਨਾਂ ਤੱਕ ਤੈਨੂੰ ਪੇਮੈਂਟ ਕਰ ਦੇਵਾਂਗਾ, ਤੂੰ ਟੈਨਸ਼ਨ ਨਾ ਲੈ। ਤੇ ਪਰ ਉਹ ਕਹਿੰਦਾ ਹੈ ਕਿ ਚੱਲ ਤੇ ਮੈਂ ਉਹ ਪੇਮੈਂਟ ਨਹੀਂ ਲੈਣ ਬਾਰੇ ਫੋਨ ਕੀਤਾ, ਮੈਂ ਫੋਨ ਇਸ ਕਰਕੇ ਕੀਤਾ ਹੈ ਕਿ ਮੈਨੂੰ ਮੈਂ ਉਹ ਥਾਂ ਨਹੀਂ ਵੇਚਣਾ ਚਾਹੁੰਦਾ, ਕਿਉਂਕਿ ਉਹ ਮੇਰੀ ਥਾਂ ਮੇਰੇ ਬਜ਼ੁਰਗਾਂ ਦੀ ਹੈ, ਮੇਰੇ ਪਿਤਾ ਜੀ ਦੀ ਆਖਰੀ ਨਿਸ਼ਾਨੀ ਹੈ ਅਤੇ ਉਸ ਤੋਂ ਹੀ ਸਾਡਾ ਘਰ-ਬਾਰ ਚੱਲਦਾ ਹੈ ਅਤੇ ਉਹ ਅਸੀਂ ਨਹੀਂ ਵੇਚਣਾ ਚਾਹੁੰਦੇ। ਅਤੇ ਇੱਧਰ ਉਸ ਦੀ ਮਾਂ ਉਸ ਵੱਲ ਦੇਖ ਰਹੀਆਂ ਹਨ ਕਿ ਉਹ ਕੀ ਹੁੰਗਾਰਾ ਭਰ ਰਿਹਾ ਹੈ ਅਤੇ ਉਹ ਪਰ ਅੱਗੋਂ ਕਹਿੰਦਾ ਹੈ ਕਿ ਬਿਆਨੇ ਦੇ ਹਿਸਾਬ ਨਾਲ ਤੂੰ ਮੈਨੂੰ ਦੋ ਕਰੋੜ ਦੇ ਦੇ ਅਤੇ ਮੈਂ ਇਹ ਆਪਾਂ ਬਿਆਨਾ ਪਾੜ ਦੇਵਾਂਗੇ ਅਤੇ ਆਪਣਾ ਬਿਲਕੁਲ ਸਹੀ ਹੋ ਜਾਏਗਾ। ਉਹ ਕਹਿੰਦਾ ਕਿ ਨਹੀਂ, ਮੈਂ ਤਾਂ ਤੁਹਾਡੇ ਅੱਗੇ ਰਿਕੁਐਸਟ ਹੀ ਕਰ ਸਕਦਾ ਹਾਂ। ਉਸ ਤੋਂ ਬਾਅਦ ਉਸ ਦੀ ਮਾਂ ਕਹਿੰਦੀ ਹੈ ਕਿ ਲਿਆ ਮੇਰੇ ਨਾਲ ਗੱਲ ਕਰਾ, ਮੈਂ ਮਿੰਨਤ ਕਰਕੇ ਦੇਖਦੀ ਹਾਂ। ਅਤੇ ਉਹ ਉਸ ਨੂੰ ਫੋਨ ਫੜਾ ਦਿੰਦਾ ਹੈ ਅਤੇ ਉਹ ਵੀ ਉਸ ਦੇ ਅੱਗੇ ਮਿੰਨਤਾਂ ਕਰਦੀ ਹੈ ਅਤੇ ਉਸ ਨੂੰ ਕਹਿੰਦੀ ਹੈ ਕਿ ਪੁੱਤ, ਇਸ ਨੇ ਸਾਨੂੰ ਦੱਸਿਆ ਹੀ ਨਹੀਂ, ਜੇ ਦੱਸਿਆ ਹੁੰਦਾ ਤਾਂ ਅਸੀਂ ਇਹ ਜਗ੍ਹਾ ਕਦੇ ਵੀ ਨਹੀਂ ਸੀ ਵੇਚਣੀ, ਅਸੀਂ ਤਾਂ ਬੇਨਤੀ ਹੀ ਕਰ ਸਕਦੇ ਹਾਂ। ਪਰ ਉਹ ਅੱਗੋਂ ਉਹਨਾਂ ਨੂੰ ਕਹਿ ਦਿੰਦਾ ਹੈ ਕਿ ਜੇਕਰ ਤੁਸੀਂ ਮੈਨੂੰ ਵਾਰ-ਵਾਰ ਫੋਨ ਕਰਕੇ ਸਤਾਓਗੇ ਤਾਂ ਮੈਂ ਫੋਨ ਗੱਲ ਹੋਰ ਲਾ ਦੇਣੀ ਹੈ, ਤੁਸੀਂ ਮੈਨੂੰ ਫੋਨ ਕਰਕੇ ਤੰਗ ਨਾ ਕਰੋ। ਇਸ ਤਰ੍ਹਾਂ ਕਰਕੇ ਉਹ ਫੋਨ ਕਰਕੇ ਤੰਗ ਨਹੀਂ ਕਰਦੇ ਅਤੇ ਫਿਰ ਇਸ ਤਰ੍ਹਾਂ ਗੱਲ ਮੁੱਕ ਜਾਂਦੀ ਹੈ ਕਿ ਹੁਣ ਉਸੇ ਤਰ੍ਹਾਂ ਹੀ ਦੇ ਕੇ ਛੁਟਕਾਰਾ ਹੋਵੇਗਾ। ਫਿਰ ਉਸ ਤੋਂ ਬਾਅਦ ਉਹ ਪੈਸੇ ਮੰਗਦਾ ਹੈ ਕਿ ਪੈਸੇ ਦਿਓ ਅਤੇ ਮੈਂ ਉਹਨਾਂ ਨੂੰ ਉਹਨਾਂ ਦੇ ਦੇ ਕੇ ਅਤੇ ਆਪਦਾ ਬੋਝ ਲਾਹਵਾਂ। ਅਤੇ ਉਹ ਕਹਿੰਦਾ, ਉਹਦੀ ਮਾਂ ਕਹਿੰਦੀ ਹੈ ਕਿ ਮੈਂ ਓਨਾ ਚਿਕਰ ਨਹੀਂ ਲਾਹੁਣੇ ਜਿੰਨਾ ਚਿਕਰ ਦੇਵ ਨੂੰ ਮੈਂ ਨਹੀਂ ਦੱਸਦੀ, ਬਾਅਦ ਵਿੱਚ ਆਪਾਂ ਜਾਵਾਂਗੇ ਅਤੇ ਉਸ ਨਾਲ ਗੱਲ ਕਰਕੇ ਫਿਰ ਉਹਨਾਂ ਨੂੰ ਪੈਸੇ ਦੇਵਾਂਗੇ। ਦੂਜੀ ਸਾਈਡ ਗੁਰੀ ਅਤੇ ਗਗਨ ਲੜ ਰਹੇ ਹੁੰਦੇ ਹਨ, ਕਿਉਂਕਿ ਇਹ ਗਏ ਸੀ, ਤੁਹਾਨੂੰ ਪਤਾ ਹੀ ਹੈ ਪਹਿਲੇ ਐਪੀਸੋਡ ਵਿੱਚ ਕਿ ਉਹ ਗਏ ਸੀ ਉੱਥੇ ਗੈਰਾਜ ਦੇ ਵਿੱਚ ਦੇਵ ਦੇ, ਉੱਥੇ ਉਸਨੇ ਕਾਫੀ ਜ਼ਿਆਦਾ ਲੱਥੀ ਲਾਈ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਦੀ ਕਾਫੀ ਬੇਇੱਜ਼ਤੀ ਹੋਈ ਸੀ। ਅਤੇ ਉਹ ਕਹਿੰਦੀ ਹੈ ਕਿ ਤੂੰ ਕਿਉਂ ਨਹੀਂ ਕੁਝ ਬੋਲਿਆ, ਤੂੰ ਮੇਰੀ ਬੇਇੱਜ਼ਤੀ ਕਰਵਾ ਦਿੱਤੀ, ਐਰਾ ਵਗੈਰਾ ਹੋਰ ਉਸ ਨੂੰ ਬਹੁਤ ਕੁਝ ਬੋਲਦੀ ਹੈ। ਅਤੇ ਉਹ ਕਹਿੰਦਾ ਹੈ ਕਿ ਮੈਂ ਨਹੀਂ ਬੋਲ ਸਕਦਾ ਸਾਂ ਕਿਉਂਕਿ ਮੈਂ ਆਪਦੀ ਉੱਥੇ ਭੈਣ ਵਿਆਹੀ ਹੋਈ ਹੈ ਅਤੇ ਉਹਨਾਂ ਨੇ ਕਹਿਣਾ ਸੀ ਕਿ ਤੁਸੀਂ ਕਿਹੋ ਜਿਹੇ ਬੰਦਾ ਹੈ ਕਿ ਆਪਣੀ ਭੈਣ ਦੇ ਜੇਠ ਨੂੰ ਹੀ ਇੰਨਾ ਮਾੜਾ ਚੰਗਾ ਬੋਲਦਾ ਹੈ। ਇਸ ਤਰ੍ਹਾਂ ਕਰਕੇ ਉਹ ਗਗਨ ਅਤੇ ਗੁਰੀ ਕਾਫੀ ਜ਼ਿਆਦਾ ਲੜਾਈ ਕਰਦੇ ਹਨ ਅਤੇ ਫਿਰ ਉਹ ਕਹਿੰਦਾ ਹੈ ਕਿ ਤੂੰ ਮੰਨੇਗੀ ਕਿਵੇਂ, ਤੂੰ ਇਹ ਦੱਸ। ਉਹ ਕਹਿੰਦੀ ਹੈ ਕਿ ਮੈਨੂੰ ਹੁਣੇ ਗੱਡੀ ਅੱਜ ਦੀ ਅੱਜ ਲੈ ਕੇ ਮੈਂ ਜਾਣਾ ਚਾਹੁੰਦੀ ਹਾਂ, ਫਿਰ ਮੈਂ ਮੰਨ ਜਾਵਾਂਗੀ। ਉਹ ਕਹਿੰਦਾ ਹੈ ਕਿ ਚੱਲ ਠੀਕ ਹੈ, ਤੂੰ ਗੱਡੀ ਲੈਣੀ ਹੈ, ਚੱਲ ਤੈਨੂੰ ਮੈਂ ਗੱਡੀ ਦਿਖਾਉਣਾ। ਇਸੇ ਤਰ੍ਹਾਂ ਕਰਕੇ ਉਹ ਚਲੇ ਜਾਂਦੇ ਹਨ ਗਰਾਜ ਦੇ ਵਿੱਚ ਅਤੇ ਉੱਥੇ ਗੱਡੀਆਂ ਵੇਖਣੀਆਂ ਸ਼ੁਰੂ ਕਰ ਦਿੰਦੇ ਹਨ। ਉਹਨਾਂ ਨੂੰ ਇੱਕ ਤੋਂ ਇੱਕ ਬਾਅਦ ਕਰਕੇ ਉਹ ਗੱਡੀਆਂ ਵਿਖਾਉਂਦਾ ਹੈ ਅਤੇ ਉਹ ਗੱਡੀਆਂ ਵੇਖਦੇ ਨੇ। ਅਤੇ ਇੱਥੇ ਹੀ ਗੁਰੀ ਕਹਿੰਦਾ ਹੈ ਕਿ ਆਪਣਾ ਬਜਟ ਤੋਂ ਇਹ ਬਾਹਰ ਨੇ, ਆਪਾਂ ਛੇਆਂ ਮਹੀਨਿਆਂ ਨੂੰ ਨਵੀਂ ਗੱਡੀ ਲੈ ਤਾਂ ਲੈਣੀ ਹੈ ਅਤੇ ਆਪਾਂ ਇਸ ਕਰਕੇ ਕੋਈ ਛੋਟੀ ਗੱਡੀ ਦੇਖ ਲੈਂਦੇ ਹਾਂ ਆਪਣੇ ਬਜਟ ਵਾਲੀ, ਤਾਂ ਜੋ ਆਪਣਾ ਬਜਟ ਵੀ ਖਰਾਬ ਨਾ ਹੋਵੇ ਅਤੇ ਆਪਾਂ ਕੱਲ੍ਹ ਨੂੰ ਲੈ ਹੀ ਲੈਣੀ ਹੈ। ਫਿਰ ਉਹ ਕਹਿੰਦੇ ਨੇ ਕਿ ਵੀਰ ਜੀ ਹੋਰ ਗੱਡੀਆਂ ਦਿਖਾਓ। ਫਿਰ ਉਸ ਤੋਂ ਬਾਅਦ ਉਹ ਹੋਰ ਗੱਡੀਆਂ ਦਿਖਾਉਣ ਦੇ ਲਈ ਅੰਦਰ ਲੈ ਕੇ ਜਾਂਦਾ ਹੈ। ਜਦੋਂ ਅੰਦਰ ਲੈ ਕੇ ਜਾਂਦਾ ਹੈ ਤਾਂ ਉੱਥੇ ਦੇਖਦਾ ਹੈ ਵੱਧ ਤੋਂ ਵੱਧ ਉਹ ਗੱਡੀਆਂ ਹੁੰਦੀਆਂ ਨੇ ਅਤੇ ਉਹ ਕਹਿੰਦਾ ਹੈ ਕਿ ਆਪਾਂ ਇਹ ਨਹੀਂ ਲੈਣੀਆਂ, ਸ਼ਿਫਟ ਗੱਡੀ ਵੇਖ ਲੈਂਦੇ ਹਾਂ, ਪੁੱਛਦੇ ਹਾਂ ਸ਼ਿਫਟ ਗੱਡੀ ਹੈ ਕਿ ਨਹੀਂ। ਉਹ ਕਹਿੰਦੇ ਆ ਠੀਕ ਹੈ ਕਿ ਮੇਰੇ ਕੋਲ ਤਾਂ ਨਹੀਂ ਹੈਗੀ। ਅਤੇ ਉਹ ਦੇਵ ਨੂੰ ਹੀ ਅਚਾਨਕ ਫੋਨ ਕਰ ਲੈਂਦੇ ਹਨ ਅਤੇ ਉਹਨਾਂ ਦੀਆਂ ਅੱਖਾਂ ਟੱਡੀਆਂ ਦੀਆਂ ਟੱਡੀਆਂ ਰਹਿ ਜਾਂਦੀਆਂ ਹਨ ਕਿ ਇਹ ਵੀ ਦੇਵ ਨੂੰ ਫੋਨ ਕਰ ਰਿਹਾ।
ਜਦੋਂ ਉਹਨਾਂ ਦੇ ਬਾਰੇ ਦੱਸਦਾ ਹੈ ਕਿ ਅਸੀਂ ਦੇ ਤੁਸੀਂ ਉੱਥੋਂ ਲੈ ਲਓ, ਤੁਹਾਨੂੰ ਸਾਰੀਆਂ ਗੱਡੀਆਂ ਮਿਲ ਜਾਏਗੀ। ਉਹ ਕਹਿੰਦੇ ਨਹੀਂ, ਅਸੀਂ ਉੱਥੇ ਲੜ ਕੇ ਆਏ ਹਾਂ। ਜੇ ਉਹ ਕਹਿੰਦੇ ਤੁਸੀਂ ਉੱਥੇ ਲੜ ਕੇ ਆਏ ਤੇ ਉਹ ਮੇਰਾ ਭਰਾ ਹੀ ਹੈ, ਮੇਰਾ ਬੇਲੀ ਹੀ ਹੈ, ਦੋਸਤ ਹੈ, ਜੇ ਤੁਸੀਂ ਉਹਦੇ ਨਾਲ ਲੜੇ ਤੇ ਮੇਰੇ ਨਾਲ ਲੜੇ, ਤੁਸੀਂ ਇੱਥੋਂ ਭੱਜ ਜਾਓ। ਇਸ ਤੋਂ ਬਾਅਦ ਉਹ ਉੱਥੋਂ ਵੀ ਚਲੇ ਜਾਂਦੇ ਹਨ। ਇਸ ਤੋਂ ਬਾਅਦ ਆਪਾਂ ਦੇਵ ਦੇ ਘਰ ਦੇ ਹਾਲਾਤ ਵੇਖਦੇ ਹਾਂ, ਕਿਉਂਕਿ ਉਸ ਦੇ ਮਾਤਾ ਪਿਤਾ ਉਸ ਦਾ ਬਹੁਤ ਜ਼ਿਆਦਾ ਇੰਤਜ਼ਾਰ ਕਰ ਰਹੇ ਹਨ, ਕਿਉਂਕਿ ਉਹ ਸਵੇਰ ਦਾ ਘਰੋਂ ਨਿਕਲਿਆ ਹੋਇਆ ਹਾਲੇ ਤੱਕ ਘਰ ਨਹੀਂ ਆਇਆ ਹੁੰਦਾ ਤੇ ਉਸ ਦੀ ਮਾਂ ਉਸ ਦੀ ਬਹੁਤ ਹੀ ਜ਼ਿਆਦਾ ਟੈਨਸ਼ਨ ਲੈ ਰਹੀ ਹੁੰਦੀ ਹੈ ਤੇ ਉਸ ਦੇ ਬਾਰੇ ਵੇਟ ਕਰ ਰਹੀ ਹੁੰਦੀ ਹੈ। ਤੇ ਦੇਵ ਜਦੋਂ ਆ ਜਾਂਦਾ ਹੈ, ਉਦੋਂ ਕੋਈ ਵੀ ਨਹੀਂ ਬੋਲਦਾ ਤੇ ਉਹ ਨਾ ਹੀ ਉਸ ਨੂੰ ਕੁਛ ਕਹਿੰਦਾ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਬੈਠ ਜਾ। ਤੇ ਫਿਰ ਉਹ ਦੱਸਦਾ ਹੈ ਕਿ ਮੈਂ ਅੱਜ ਕਿੱਥੇ ਗਿਆ ਸਾਂ, ਤੁਹਾਨੂੰ ਦੱਸਦਾ ਹਾਂ। ਤੇ ਉਹ ਦੱਸਦਾ ਹੈ ਕਿ ਮੈਂ ਸਬੂਤ ਇਕੱਠੇ ਕਰਨ ਗਿਆ ਸਾਂ ਦੇਵ ਦੀ ਬੇਗੁਨਾਹੀ ਦੇ, ਤੇ ਆਹ ਰਹਿ ਬੇਸਮੂ ਸਬੂਤ। ਇਹ ਸਬੂਤ ਉਹ ਹੁੰਦੇ ਹਨ ਜਿਹੜਾ ਬੰਦਾ ਮਰਿਆ ਹੁੰਦਾ ਉਹਦੇ ਰਿਪੋਰਟ ਹੁੰਦੀ ਹੈ, ਜਿਸ ਤੋਂ ਪਤਾ ਲੱਗ ਜਾਂਦਾ ਹੈ ਕਿ ਇਸ ਨੇ ਸ਼ਰਾਬ ਪੀਤੀ ਹੋਈ ਸੀ ਜਾਂ ਇਹ ਕਿਸ ਤਰ੍ਹਾਂ ਗੱਡੀ ਚਲਾ ਰਿਹਾ ਸੀ। ਉਹ ਸਾਰੀ ਜਾਣਕਾਰੀ ਇਸ ਦੇ ਵਿੱਚ ਦਿੱਤੀ ਹੁੰਦੀ ਹੈ। ਤੇ ਅੱਗੇ ਆਪਾਂ ਹੁਣ ਦੇਖਾਂਗੇ ਕਿ ਇਸ ਦੇ ਵਿੱਚ ਹੋਰ ਹੋਰ ਕੀ ਹੁੰਦਾ ਹੈ ਤੇ ਹੁਣ ਕਿਸ ਤਰ੍ਹਾਂ ਦੇਵ ਨੂੰ ਇਹਨਾਂ ਹਾਲਾਤਾਂ ਚੋਂ ਕੱਢਦਾ।